ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਗੱਬਣ ਝੋਟੀ ਤੇ ਇੱਕ ਤਾਜੀ ਸੂਈ ਵੀ, ਇਹ ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਵੀਰੇ ਆਪਣਾ।
ਮੇਰਾ ਨਾਮ ਜਸਕਰਨ ਸਿੰਘ ਆ, ਪਿੰਡ ਛੀਨੀਵਾਲ ਕਲਾਂ, ਮਹਿਲ ਕਲਾਂ ਤੋਂ 5 ਕਿਲੋਮੀਟਰ ਆ ਜੀ।
ਜੀ, ਜ਼ਿਲ੍ਹਾ ਬਰਨਾਲਾ ਆ ਗਿਆ।
ਬਰਨਾਲਾ ਜ਼ਿਲ੍ਹਾ ਸਾਡਾ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ।
9855546135।
98555 46135, ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ।
46135। ਹਾਂਜੀ। ਹਾਂਜੀ।
ਤੇ ਬਾਈ ਜੀ, ਪਹਿਲੇ ਨੰਬਰ ਆਪਾਂ ਜਿਹੜੀ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਸੂਆ, ਆਪਣੀ ਘਰ ਦੀ ਮੱਝ ਆ।
ਹਾਂਜੀ, ਇਹ ਘਰ ਦੀ ਆ।
ਅੱਜ ਇਹਨੂੰ ਸੂਈ ਨੂੰ ਦਿਨ ਕਿੰਨੇ ਹੋ ਗਏ?
ਇਹਨੂੰ 15 ਕੁ ਦਿਨ ਹੋ ਗਏ ਜੀ।
ਬੱਚਾ ਇਹਦੇ ਪਿੱਛੇ ਕੀ ਹੈ? ਕੱਟਾ।
ਕੱਟਾ ਜੀ।
ਅੱਛਾ, ਮਗਰ ਕੱਟਾ, ਦੂਜਾ ਸੂਆ, 15 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਦੁੱਧ ਕਿੰਨਾ ਚੋਣ ਵਾਲਾ?
8.5 ਕਿਲੋ ਹੈ ਜੀ, ਜੋਖ ਕੇ ਦਵਾਂਗੇ।
ਜਮਾ ਸਹੀ ਨਿਬੜੂਗਾ?
ਹਾਂਜੀ, ਜਮਾ ਸਹੀ ਨਿਬੜੂ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ 95,000 ਰੁਪਇਆ ਬਾਈ।
ਮਾਨਦਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਦਾਂਗੇ।
ਚੋਣ ਚਵਾ ਧਾਰਾਂ ਧੁਰਾਂ ਦੇ ਇੱਕ ਨੰਬਰ ਆ।
ਹਾਂਜੀ, ਪੂਰੀ ਪੋਲੀ ਧਾਰ ਆ ਜੀ।
ਤੋਰ ਦਿਓ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਲੇਵਾ ਵਗੈਰਾ ਸੋਹਣਾ ਸਾਫ ਸੁਥਰਾ, 8.5 ਕਿਲੋ ਦੁੱਧ ਨੈਟ ਚੋਣ ਵਾਲਾ ਜਮਾ ਹਾਜ਼ਰ ਆ, ਕੋਈ 10 ਨਹੀਂ 11 ਨਹੀਂ। ਤੇ ਰੇਟ ਕਰਿਆ ਵੀਰ ਨੇ ਸਿਰਫ 95,000 ਰੁਪਈਆ। ਸਿੰਗ ਮੂੰਹ ਮੱਥਾ ਸੋਹਣਾ ਤੇ ਬਾਕੀ ਰੰਗ ਕਾਲਾ ਬਿਲਕੁਲ ਜਾਮਣ ਵਰਗਾ, ਬੱਚਾ ਮੇਲ ਕਾਫ ਕੱਟਾ ਪਿੱਛੇ, ਕੋਈ ਵਪਾਰ ਦਾ ਕੰਮ ਨਹੀਂ। ਤੇ 95,000 ਚ ਵੀਰੇ ਮੌਕੇ ਤੇ ਛੋਟ ਛੱਪਾ ਮਾੜਾ ਮੋਟਾ ਹੋ ਜਾਊਗਾ, ਮਾਨਤਾਨ ਹੋ ਜਾਊਗਾ 95,000 ਚ?
ਹਾਂ ਵੀਰੇ, ਮਾਨਤਾਨ ਕਰ ਦਾਂਗੇ।
ਅੱਛਾ, ਕਹਿੰਦਾ ਬਾ ਚੋਣ ਚਾਣ ਵਾਲਾ ਕੋਈ ਫਾਲਟ ਨਹੀਂ?
ਨਹੀਂ, ਕੋਈ ਫਾਲਟ ਨਹੀਂ ਬਈ, ਚਵਾ ਕੇ ਦੋ ਟਾਈਮ ਬੰਦਾ ਆ ਕੇ ਲੈ ਕੇ ਜਾਵੇ, ਚਾਹੇ ਚਾਰ ਡੰਗ ਆ ਜੀ।
ਜੀ। ਤੇ ਅੱਗੇ 2 ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਭਲੂਣ ਪਹਿਲਾ ਸੂਆ ਹਨਾ?
ਹਾਂਜੀ।
ਇਹ ਕੈਕ ਦਿਨ ਲੈਂਦੀ ਆ ਸੂਣ ਦੇ ਵਿੱਚ?
ਇਹ 5-4 ਦਿਨ ਲਈ ਹੈ ਜੀ।
ਅੱਛਾ, ਲਗਭਗ ਹਫ਼ਤੇ ਦਾ ਅੰਦਰ ਟਾਈਮ ਇਹਦਾ ਬਾਕੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਸਕਦੇ ਅੰਦਾਜ਼ਾ ਜਾਏ?
ਇਹਦੀ ਮਾਂ ਥੱਲੇ 16 ਲੀਟਰ ਦੁੱਧ ਸੀ।
ਜੀ, ਇਹ ਤੋਂ ਅੰਦਾਜ਼ਾ ਕਿੰਨਾ ਕੁ ਲਾਈਏ ਆਪਾਂ?
ਇਹ ਅੰਦਾਜ਼ਾ ਪਹਿਲੇ ਸੂਏ ਦੇ ਦੂ ਜਾਣੀ ਕਿ 12 ਕਿਲੋ।
ਅੱਛਾ, ਕਹਿੰਦਾ ਵਾ 11 ਕਿਲੋ ਖਰਾ ਪਾਉਣ ਵਾਲੀ ਹੈਗੀ ਆ।
ਹਾਂਜੀ, ਹੈਗੀ ਹੈ ਜੀ।
ਇਹਦਾ ਮੁੱਲ ਕੀ ਰੱਖਿਆ ਨੈਟ?
ਇਹਦਾ ਲੱਖ ਰੁਪਈਆ ਜੀ, ਦੋ ਦੰਦ ਝੋਟੀ ਹੈ ਜੀ ਹਜੇ।
ਅੱਛਾ, ਮੂੰਹੋਂ ਦੋ ਦੰਦ, ਰੇਟ ਲੱਖ ਰੁਪਈਆ।
ਹਾਂਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ ਮਾੜਾ ਮੋਟਾ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ, ਮੂੰਹੋਂ ਦੋ ਦੰਦ, ਪਲੂਣ ਪਹਿਲਾ ਸੂਆ ਸੂਰੀ ਹੈ, ਸੂਣ ਦੇ ਵਿੱਚ ਇਹਦੇ ਹਫ਼ਤਾ ਤੱਕ ਬਾਕੀ ਆ। ਤੇ ਵੀਰੇ ਕੋਈ ਪਿੱਛੇ ਪੁੱਛੇ ਸ਼ਿਕਾਇਤ ਤਾਂ ਨਹੀਂ ਕੋਈ?
ਨਹੀਂ ਬਾਈ,
ਸੋ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ ਬਾਕੀ ਜੀ, ਥਣ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ, ਲੱਖ ਰੁਪਈਆ ਝੋਟੀ ਦੀ ਵੀਰਾਂ ਨੇ ਕੀਮਤ ਕੀਤੀ ਹੈ, ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ ਜਮਾ।
ਗਾਰੰਟੀ ਚ ਦਵਾਂਗੇ ਬਾਈ
ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ 10 ਕਿਲੋ ਤੋਂ ਅਬੱਬ ਦੁੱਧ ਪਾਉਣ ਵਾਲੀ ਤਾਂ ਹਕੀਕਤ ਹੈਗੀ ਆ ਜਮਾ।
ਹੈਗੀ ਹੈ ਜੀ, ਹੈਗੀ ਹੈ।
ਤੇ ਕੋਈ ਭਾਰ ਪਿਆ ਕਿ ਸ਼ਾਂਤ ਸੁਭਾਅ, ਜਿੱਥੇ ਜੀ ਕਰਦਾ ਉੱਥੇ ਰੋਕ ਲਓ ਹਨਾ।
ਹਾਂ, ਜਿਵੇਂ ਮਰਜੀ ਹੱਥ ਮਾਰੀ ਚਲੋ ਚੱਡੇ ਚੁੱਡੇ ਤੇ ਆਇਆ ਲੈ, ਕੋਈ ਠੰਡੀ ਸੀਲ ਆ।
ਸੋ ਵੀਰੋ, ਠੰਡੀ ਸੀਲ ਦੇਖ ਸਕਦੇ ਹੋ ਤੇ ਬਾਕੀ ਥਣ ਲੇਵੇ ਸੋਹਣੀ ਸਾਫ ਸੁਥਰੀ। ਤੇ ਬਾਕੀ ਇੱਕ ਚੀਜ਼ ਆਪਾਂ ਹੋਰ ਦੱਸ ਦਈਏ, ਇੱਥੇ ਪਸ਼ੂ ਛੱਪੜ ਤੇ ਜਾਂਦੇ ਆ ਤੇ ਪਸ਼ੂ ਆਹ ਸ਼ਾਂਤ ਸੁਭਾਅ ਰਹਿੰਦਾ ਜਮਾ ਹਨਾ, ਕੋਈ ਹਵੜਾ ਦਬੜੀ ਵਾਲਾ ਕੰਮ ਤਾਂ ਹੈ ਨਹੀਂ, ਕਿਉਂਕਿ ਪਸ਼ੂ ਢਾਬ ਤੇ ਜਾਂਦੇ ਕਰਕੇ ਹਨਾ।
ਹਾਂਜੀ, ਸ਼ਾਂਤ ਨਹੀਂ, ਕੋਈ ਹਵੜਾ ਦਬੜੀ ਵਾਲਾ ਕੰਮ ਨਹੀਂ। ਹਾਂ,
ਤੇ ਚਾਰਾ ਬਾਰਾ ਵੀ ਕਹਿਣ ਦਾ ਭਾਵ ਜਿਹੜਾ ਕੋ ਮਰਜ਼ੀ ਛੱਡ ਦੋ, ਕਿਉਂਕਿ ਪਸ਼ੂ ਤੁਰਿਆ ਜਾਂਦਾ ਰਾਹ 'ਚ ਬੁਰਕੀ ਵਗੈਰਾ ਲਾ ਜਾਂਦਾ ਹੈਗਾ
ਪੂਰਾ ਚੱਲਦਾ ਜੀ, ਜਿਹੜਾ ਕੁਛ ਮਰਜੀ। ਹਾਂ, ਅਸੀਂ ਤਾਂ ਨਾਲ ਨੂਨ ਨਾਲ ਵੀ ਦੇ ਦਿੰਦੇ ਆ ਜਿਹੜਾ ਕੁਛ ਦੇਣਾ।
ਜੀ। ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
9855546135।
98555 46135, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ।
46135।
ਸੋ ਕਿਸੇ ਵੀ ਵੀਰ ਦੇ ਦੋਨੇ ਨਗਾਂ ਚੋਂ ਕੋਈ ਨਗ ਪਸੰਦ ਹੋਵੇ ਤੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।